ਇਹ ਅਸਲੀ ਮਿਆਜ਼ਾਕੀ ਮੈਂਗੋ ਆ। ਦੋਸਤੋ, ਆਹ ਦੇਖੋ, ਇਹਨਾਂ ਨੇ ਐਵਾਕਾਡੋ ਵੀ ਲਾ ਰੱਖੇ ਨੇ ਤੇ ਬਈ ਫਲਦਾਰ ਨਾਲ ਭਰੇ ਪਏ ਨੇ ਸੇਬਾਂ ਦੇ ਬੂਟੇ। ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਮੈਂ ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਆਪਾਂ ਆਏ ਆ ਜੀ ਗੁਲਿਸਤਾਨ ਨਰਸਰੀ, ਮਲੇਰਕੋਟਲਾ, ਸਰੌਦ ਰੋਡ, ਪੰਜਾਬ। ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਫਲਦਾਰ ਬੂਟਿਆਂ ਦੀਆਂ ਵੈਰਾਈਟੀਆਂ, ਜਿਹੜੀਆਂ ਸਪੈਸ਼ਲ ਵੈਰਾਈਟੀਆਂ ਨੇ। ਤਾਂ ਜੇਕਰ ਤੁਸੀਂ ਵੀ ਫਲਦਾਰ ਬੂਟੇ ਲਗਾਉਣ ਦੇ ਸ਼ੌਕੀਨ ਹੋ ਤਾਂ ਆਹ ਵੀਡੀਓ ਤੁਹਾਡੇ ਲਈ ਹੈ, ਤਾਂ ਆਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਅਤੇ ਅਗਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਚਲੋ ਦਿਖਾਉਂਦੇ ਹਾਂ ਤੁਹਾਨੂੰ ਵੈਰਾਈਟੀਆਂ ਅਲੱਗ-ਅਲੱਗ, ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਆਹ ਦੇਖ ਲਓ ਦੋਸਤੋ, ਜਿਹੜੇ ਕਹਿੰਦੇ ਨੇ ਪੰਜਾਬ 'ਚ ਬਦਾਮ ਨਹੀਂ ਲੱਗਦੇ, ਆਹ ਦੇਖੋ ਬੂਟਾ ਭਰਿਆ ਪਿਆ ਬਦਾਮਾਂ ਦੇ ਨਾਲ। ਆਪਾਂ ਤੁਹਾਨੂੰ ਪਤਾ ਹੀ ਹੈ ਗੁਲਿਸਤਾਨ ਨਰਸਰੀ 'ਚ ਆ, ਉਰੇ ਦੇਖ ਸਕਦੇ ਹੋ ਬੂਟਾ ਭਰਿਆ ਪਿਆ ਬਦਾਮਾਂ ਦੇ ਨਾਲ, ਤਿੰਨ ਕੁ ਸਾਲ ਦਾ ਬੂਟਾ ਆ। ਅਤੇ ਅਗਰ ਤੁਸੀਂ ਆਪਣੇ ਘਰ ਬਦਾਮਾਂ ਦਾ ਪਲਾਂਟ ਲਗਾਓਗੇ ਤਾਂ ਉਹ ਤੁਹਾਨੂੰ ਦੋ ਕੁ ਸਾਲ ਦੇ ਅੰਦਰ ਅੰਦਰ ਵਧੀਆ ਫਲ ਦੇਣ ਲੱਗ ਜੂਗਾ। ਕਹਿਣ ਦਾ ਭਾਵ ਇਹ ਹੈ ਕਿ ਅਗਰ ਤੁਸੀਂ ਬਦਾਮਾਂ ਦਾ ਪੌਦਾ ਲਾ ਲਓਗੇ ਤਾਂ ਤੁਹਾਨੂੰ ਬਾਜ਼ਾਰੋਂ ਬਦਾਮ ਖਰੀਦਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਇਹਨੇ ਤੁਹਾਡੇ ਸਾਰੀਆਂ ਰਿਕੁਆਇਰਮੈਂਟ ਘਰੋਂ ਹੀ ਪੂਰੀਆਂ ਕਰ ਦੇਣੀਆਂ ਨੇ। ਤੁਸੀਂ ਇਹਨੂੰ ਆਪਣੇ ਖੇਤ, ਠੀਕ ਹੈ, ਜਾਂ ਆਪਣੇ ਘਰ ਜ਼ਰੂਰ ਲਗਾਓ। ਇਹ ਤੁਹਾਨੂੰ ਓਰੀਜਨਲ ਗੁਲਿਸਤਾਨ ਨਰਸਰੀ ਤੋਂ ਮਿਲ ਜਾਣਗੇ ਇਹ ਵਾਲੇ ਪਲਾਂਟ। ਤੇ ਆਪਾਂ ਇਹਨਾਂ ਦਾ ਐਡਰੈਸ, ਉਰੇ ਦਾ ਨਰਸਰੀ ਦਾ ਐਡਰੈਸ ਤੁਹਾਨੂੰ ਵੀਡੀਓ ਦੇ ਐਂਡ ਦੇ ਦਾਂਗੇ, ਤਾਂ ਵੀਡੀਓ ਤੁਸੀਂ ਪੂਰੀ ਜ਼ਰੂਰ ਦੇਖੋ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਜੀ ਕੋਈ ਹੋਰ ਵੈਰਾਈਟੀ। ਬਦਾਮ ਤਾਂ ਆਪਾਂ ਨੇ ਤੁਹਾਨੂੰ ਦਿਖਾਤਾ। ਜੇਕਰ ਤੁਹਾਨੂੰ ਬਦਾਮ ਦਾ ਪਲਾਂਟ ਵਧੀਆ ਲੱਗਿਆ ਤਾਂ ਕਮੈਂਟ ਕਰਨਾ ਨਾ ਭੁੱਲਿਓ ਅਤੇ ਦੋਸਤੋ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ ਜਿਹੜੇ ਬੰਦਿਆਂ ਨੂੰ ਬੂਟੇ ਲਾਉਣ ਦਾ ਸ਼ੌਂਕ ਆ। ਆਹ ਦੇਖ ਲਓ ਜੀ, ਫਿਰ ਆਪਾਂ ਆਹ ਹੈਗਾ ਜੀ ਮਿਆਜ਼ਾਕੀ ਅੰਬ। ਆਪਾਂ ਆ ਚੁੱਕੇ ਜੀ ਇਹਨਾਂ ਦੇ ਮਿਆਜ਼ਾਕੀ ਅੰਬ ਦੇ ਸਟਾਕ 'ਚ। ਫਲ ਦਾ ਸਾਈਜ਼ ਦੇਖੋ ਜੀ ਕਿੰਨਾ ਵਧੀਆ ਆ ਤੇ ਲੱਗ ਵੀ ਬਹੁਤ ਰੱਖਿਆ ਬੂਟਿਆਂ ਨੂੰ, ਹਰ ਇੱਕ ਬੂਟੇ ਤੇ ਲੱਗਿਆ ਹੋਇਆ। ਤੇ ਰੰਗ ਵੀ ਦੇਖ ਲਓ ਬਈ, ਇਹ ਅਸਲੀ ਮਿਆਜ਼ਾਕੀ ਤੁਹਾਨੂੰ ਇਹਨਾਂ ਕੋਲੋਂ ਮਿਲੂਗਾ। ਤੇ ਦੋਸਤੋ, ਇਹ ਉਹੀ ਵਾਲੀ ਵੈਰਾਈਟੀ ਹੈ ਜਿਹਦੀ ਇੰਟਰਨੈਸ਼ਨਲ ਮਾਰਕੀਟ 'ਚ ਲੱਖਾਂ ਰੁਪਏ ਕਿਲੋ ਕੀਮਤ ਹੈ ਜੀ। ਤੇ ਉਰੇ ਇਕੱਲੀ ਇਹੀ ਅੰਬ ਦੀ ਵੈਰਾਈਟੀ ਨਹੀਂ, ਹੋਰ ਵੀ ਅੰਬ ਦੀਆਂ ਬਹੁਤ ਵੈਰਾਈਟੀਆਂ ਨੇ। ਲਾਂਗੜਾ ਅੰਬ, ਚੌਸਾ ਅੰਬ, ਅਮਰਪਾਲੀ ਮੈਂਗੋ, ਬਨਾਨਾ ਮੈਂਗੋ, ਕੇਸਰ mango, Alphonso mango, black Kasturi mango, American red Palmer mango, ਹੋਰ ਬਹੁਤ ਵੈਰਾਈਟੀਆਂ ਪਈਆਂ ਨੇ ਇਹਨਾਂ ਕੋਲ। ਆਪਾਂ ਹੁਣ ਕਿੰਨਿਆਂ ਕੁ ਦੇ ਨਾਮ ਯਾਦ ਰੱਖਾਂਗੇ ਜੀ। ਤੇ ਹੋਰ ਆਪਾਂ ਤੁਹਾਨੂੰ ਵੈਰਾਈਟੀਆਂ ਦਿਖਾਉਣੇ ਆ। ਇਹ ਜਿਹੜਾ ਮਿਆਜ਼ਾਕੀ ਅੰਬ ਆ ਜੀ, ਇਹਨੂੰ ਇਹਦੀ ਖਾਸ ਜਿਹੜੀ ਚੀਜ਼ ਬਣਾਉਂਦੀ ਆ ਉਹ ਹੈਗਾ ਜੀ ਇਹਦਾ ਕਲਰ ਤੇ ਇਹਦਾ ਟੇਸਟ। ਇਹਦਾ ਟੇਸਟ ਬੇਹੱਦ ਮਿੱਠਾ ਹੁੰਦਾ ਤੇ ਇਹਦਾ ਕਲਰ ਨਾਰਮਲ ਅੰਬ ਵਰਗਾ ਯੈਲੋ ਨਹੀਂ ਹੁੰਦਾ, ਇਹਦਾ ਕਲਰ ਪਰਪਲ ਜਿਹਾ ਹੁੰਦਾ ਹੈ ਜੀ। ਤੇ ਉਰੇ ਤੁਹਾਨੂੰ ਜੀ ਇਹੀ ਮਿਆਜ਼ਾਕੀ ਅੰਬ ਤੇ ਹੋਰ ਅੰਬਾਂ ਦੀਆਂ ਵੈਰਾਈਟੀਆਂ, ਇਹਨਾਂ 'ਚ ਜਿਵੇਂ ਇੱਕ ਵੈਰਾਈਟੀ ਆ ਤੇ ਇਹਨਾਂ ਤੁਹਾਨੂੰ ਕਈ ਕਈ ਸਾਈਜ਼ ਵੀ ਮਿਲ ਜਾਣਗੇ। ਇਹ ਬੜੇ ਸਾਈਜ਼ ਵਾਲਾ ਪਲਾਂਟ ਆ ਤੇ ਉਰੇ ਹੀ ਤੁਹਾਨੂੰ ਓਰੀਜਨਲ ਪਲਾਂਟ ਮਿਲਣਗੇ। ਐਂ ਨਹੀਂ ਹੈਗਾ ਉਰੇ ਤੁਹਾਨੂੰ ਉਹ ਕੰਮ ਨਹੀਂ ਮਿਲੂਗਾ ਕਿ ਅਗਰ ਤੁਹਾਨੂੰ ਕਹਿ ਮਿਆਜ਼ਾਕੀ ਅੰਬ ਤਾਂ ਵੈਰਾਈਟੀ ਕੋਈ ਹੋਰ ਆ, ਜਿਹੜੀ ਕਹਿਣਗੇ ਵੈਰਾਈਟੀ ਉਹੀ ਨਿਕਲੂਗੀ। ਇਸ ਤਰ੍ਹਾਂ ਵੀ ਨਹੀਂ ਹੈਗਾ ਕਿ ਇਹਨਾਂ ਕੋਲ ਇਕੱਲੀ ਅੰਬ ਦੀ ਵੈਰਾਈਟੀ ਹੈ, ਇਹਨਾਂ ਕੋਲ ਸਾਰੇ ਫਲਦਾਰ ਬੂਟਿਆਂ 'ਚ ਬਹੁਤ ਬਹੁਤ ਵੈਰਾਈਟੀਆਂ ਨੇ ਤੇ ਸਾਰੀਆਂ ਸਪੈਸ਼ਲ ਵੈਰਾਈਟੀਆਂ ਨੇ। ਤੇ ਇਹ ਉਹ ਵਾਲੀਆਂ ਵੈਰਾਈਟੀਆਂ ਹੁੰਦੀਆਂ ਨੇ ਜਿਹੜੀਆਂ ਆਪਣੇ ਪੰਜਾਬ 'ਚ ਕਾਮਯਾਬ ਨੇ। ਤਾਂ ਹੁਣ ਚਲੋ ਇਹ ਆਪਾਂ ਨੇ ਤੁਹਾਨੂੰ ਦਿਖਾਤੀ ਮਿਆਜ਼ਾਕੀ ਅੰਬ ਦੀ, ਹੁਣ ਆਪਾਂ ਅਗਲੀ ਵੈਰਾਈਟੀ ਵੱਲ ਚੱਲਦੇ ਹਾਂ ਜੀ।
ਤੇ ਇੱਕ ਬਈ ਆਹ ਵਾਲੀ ਅੰਬ ਦੀ ਵੈਰਾਈਟੀ ਦੇਖ ਲਓ, ਇਹ ਦੇਖ ਲਓ ਮਿਰਚ ਵਰਗੇ ਦਾ ਫਲ ਆ। ਇਹ ਵੈਰਾਈਟੀ ਦਾ ਨਾਮ ਤੁਸੀਂ ਮੈਨੂੰ ਕਮੈਂਟਾਂ 'ਚ ਦੱਸਣਾ ਹੈ ਕੀ ਆ। ਦੇਖੋ ਦੇਖਣ 'ਚ ਕੈਸਾ ਲੱਗਦਾ ਹੈ ਫਲ, ਜਮੇ ਚੁੰਝਾ ਦੇਖੋ ਥੱਲੇ ਇਹਦੇ। ਬਈ ਅੱਜ ਆਪਾਂ ਤੁਹਾਨੂੰ ਪੱਕਾ ਹੀ ਕਲੀਅਰ ਕਰ ਦਿੰਦੇ ਹਾਂ ਕਿ ਪੰਜਾਬ 'ਚ ਅਸਲੀ ਸੇਬ ਲੱਗਦੇ ਨੇ। ਦੇਖੋ ਮੈਂ ਤੁਹਾਨੂੰ ਦੱਸਦਾ, ਇਹ ਉਰੇ ਗੁਲਿਸਤਾਨ ਨਰਸਰੀ ਬੂਟਾ ਲੱਗਿਆ ਹੋਇਆ ਸੇਬ ਦਾ। ਆਹ ਦੇਖੋ ਬਈ ਸੇਬ ਲੱਗ ਰੱਖੇ ਨੇ, ਆਹ ਦੇਖ ਲਓ ਤੁਸੀਂ ਐਗਜ਼ਾਮਪਲ ਦੇਖ ਲਓ, ਲਾਈਵ ਐਗਜ਼ਾਮਪਲ ਤੁਹਾਨੂੰ ਮੈਂ ਦੇ ਰਿਹਾ। ਸੇਬ ਲੱਗ ਰੱਖੇ ਨੇ ਬਈ ਤੇ ਫਰੂਟ ਦਾ ਸਾਈਜ਼ ਹਜੇ ਪੱਕੇ ਨਹੀਂ ਹੈਗੇ। ਫਰੂਟ ਦਾ ਸਾਈਜ਼ ਦੇਖ ਸਕਦੇ ਹੋ, ਹਜੇ ਪੱਕੇ ਨਹੀਂ ਹੈਗੇ ਅਤੇ ਹਜੇ ਇਹਦਾ ਸਾਈਜ਼ ਥੋੜ੍ਹਾ ਹੋਰ ਵਧੂਗਾ। ਤੇ ਇਹਨੂੰ ਬੂਟੇ ਨੂੰ ਕਾਫੀ ਲੱਗ ਰੱਖਿਆ, ਵਧੀਆ ਲੱਗ ਰੱਖਿਆ ਕੁਆਂਟੀਟੀ 'ਚ। ਇਹ ਜਿਹੜੀ ਵੈਰਾਈਟੀ ਹੈ ਜੀ, ਇਹ ਹਰਮਨ ਨੜਿੰਨਵੇਂ ਸੇਬ ਦੀ ਵੈਰਾਈਟੀ ਹੈ ਜੀ ਇਹ ਵਾਲੀ। ਤੇ ਬਈ ਜਿਹੜੇ ਕਹਿੰਦੇ ਨੇ ਸੇਬ ਲੱਗਦੇ ਨਹੀਂ, ਤਾਂ ਉਹ ਆਹ ਦੇਖ ਲਓ ਬਈ ਲੱਗ ਰੱਖੇ ਨੇ ਸੇਬ ਉਰੇ। ਇਹਨਾਂ ਕੋਲ ਸਾਰੀਆਂ ਹੀ ਤੁਹਾਨੂੰ ਫਲਦਾਰ ਬੂਟਿਆਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ, ਇੱਕ ਇੱਕ ਵੈਰਾਈਟੀ ਇੱਕ ਤੋਂ ਇੱਕ ਐਨ ਪੂਰੀ ਟੌਪ ਦੀ ਵੈਰਾਈਟੀ ਮਿਲੂ। ਤੇ ਬਈ ਇਹਨਾਂ ਦਾ ਰੇਟ ਵੀ ਬਹੁਤ ਜ਼ਿਆਦਾ ਵਾਜਿਬ ਰੇਟ ਹੈ ਇਹਨਾਂ ਦਾ। ਤੇ ਦੋਸਤੋ ਆਹ ਦੇਖ ਲਓ ਜੀ, ਇਹਨਾਂ ਨੇ ਐਵਾਕਾਡੋ ਵੀ ਲਾ ਰੱਖੇ ਨੇ ਜੀ। ਇਹਨਾਂ ਕੋਲ ਸਾਰੇ ਫਰੂਟ ਲਾ ਰੱਖੇ ਨੇ, ਸਾਰੇ ਫਰੂਟ ਨੇ ਜੀ ਇਹਨਾਂ ਕੋਲ ਤਾਂ। ਆਹ ਦੇਖੋ ਬਈ ਐਵਾਕਾਡੋ ਦੇਖ ਲਓ, ਐਵਾਕਾਡੋ ਫਰੂਟ ਹੈ ਜੀ ਇਹ ਵਾਲਾ ਐਵਾਕਾਡੋ ਦਾ। ਇਹ ਗ੍ਰਾਫਟਡ ਪਲਾਂਟ ਨੇ ਜਿਹੜੇ ਉਹਨਾਂ ਨੂੰ ਲੱਗਿਆ ਹੋਇਆ, ਇਹ ਤਿੰਨ ਸਾਲ ਦਾ ਪਲਾਂਟ ਆ ਤੇ ਇਹਨੂੰ ਦੇਖ ਲਓ ਫਰੂਟ ਲੱਗਿਆ ਹੈ ਜੀ। ਇਹ ਕਹਿੰਦੇ ਦੋ ਕੁ ਮਹੀਨਿਆਂ ਦੇ ਅੰਦਰ ਪੱਕ ਜੂਗਾ, ਡੇਢ ਦੋ ਮਹੀਨਿਆਂ ਦੇ ਅੰਦਰ ਆ ਫਰੂਟ ਆ ਜਿਹੜਾ ਇਹ ਪੱਕ ਜੂਗਾ ਇਹ ਵਾਲਾ। ਤੇ ਇਹਦੇ ਫਾਇਦੇ ਤਾਂ ਤੁਹਾਨੂੰ ਪਤਾ ਹੀ ਹੋਣਗੇ। ਇਹ ਵਾਲਾ ਬੂਟਾ ਅਗਰ ਤੁਸੀਂ ਆਉਣੇ ਹੋ ਜੀ ਉਰੇ, ਇਹ ਵਾਲਾ ਬੂਟਾ ਵੀ ਇੱਕ ਜ਼ਰੂਰ ਲਾਈਓ ਆਪਣੇ ਘਰ, ਇਹ ਬਹੁਤ ਜ਼ਿਆਦਾ ਹੈਲਥੀ ਫਰੂਟ ਹੁੰਦਾ ਹੈ ਜੀ। ਚੀਕੂ ਦੀ ਵੈਰਾਈਟੀ ਦੇਖ ਲਓ, ਇਹਨੂੰ ਦੇਖੋ ਫਲ ਭਰਿਆ ਪਿਆ ਬੂਟਾ, ਫਲ ਦੇਖ ਲਓ ਗੁੱਛਿਆਂ ਲੱਗਿਆ ਹੋਇਆ ਬਈ। ਇਹ ਅਸਲੀ ਚੀਕੂ ਆ, ਇਹ ਕਾਲੀ ਪੱਤੀ ਚੀਕੂ ਜਿਹਨੂੰ ਕਹਿੰਦੇ ਨੇ, ਇਹ ਉਹ ਵਾਲੀ ਵੈਰਾਈਟੀ ਆ। ਦੇਖ ਲਓ ਇਹਦਾ ਪੱਤਾ ਹੁੰਦਾ ਵੀ ਥੋੜ੍ਹਾ ਚੌੜਾ ਤੇ ਇਹਦਾ ਪੱਤਾ ਥੋੜ੍ਹਾ ਕਾਲਾ ਕਾਲਾ ਹੁੰਦਾ ਆ। ਤੇ ਫਲ ਦੇਖ ਸਕਦੇ ਹੋ ਬਈ ਸਾਰਿਆਂ ਨੂੰ ਗੁੱਛਿਆਂ 'ਚ ਲੱਗ ਰੱਖਿਆ। ਦੇਖੋ ਕਿੰਨਾ ਵਧੀਆ ਫਰੂਟ ਹੈ ਜੀ ਆਹ ਵਾਲਾ। ਇਹ ਅਸਲੀ ਚੀਕੂ ਦੀ ਵੈਰਾਈਟੀ, ਅਗਰ ਤੁਹਾਨੂੰ ਆਪਣੇ ਘਰ ਚੀਕੂ ਲਾਉਣਾ ਤਾਂ ਇਹੀ ਵਾਲੀ ਵੈਰਾਈਟੀ ਦਾ ਲਾਈਓ, ਕਿਉਂਕਿ ਇਹਨੂੰ ਫਲ ਇੱਕ ਤਾਂ ਛੇਤੀ ਲੱਗਦਾ ਤੇ ਲੱਗਦਾ ਵੀ ਬਹੁਤ ਹੈ। ਤੇ ਦੋਸਤੋ ਅੱਜ ਦੇ ਲਈ ਬਸ ਇੰਨਾ ਹੀ। ਅਗਰ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤਾਂ ਕਮੈਂਟਾਂ ਜ਼ਰੂਰ ਦੱਸਿਓ ਅਤੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।